ਉਹ ਸ਼ੱਲ ਵਾਲੇ ਬਾਤ ਸ਼ੱਲ ਉਹਨਾਂ ਦੇ ਨਾਲ ਤੇ ਜੋਰਦਾਰ ਤਾੜੀ ਹਰਕ ਨੇ ਮੰਨਦੇ ਵਿੱਚ ਇੱਕ ਗੱਲ ਹੁੰਦੀ ਆ ਦਦਾਰ ਸੰਧੂ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ ਕਹਿੰਦੇ ਪਹਿਲਾ ਇਨਸਾਨ ਪੇਟ ਦੀ ਖਾਤਰ ਭੱਜਿਆ ਫਿਰਦਾ ਪਹਿਲਾ ਇਨਸਾਨ ਪੇਟ ਦੀ ਖਾਤਰ ਭੱਜਿਆ ਫਿਰਦਾ ਤੇ ਜਦੋਂ ਪੇਟ ਭਰ ਲੱਗ ਜਾਂਦਾ ਫਿਰ ਬੰਦਾ ਆਪਣੇ ਨਾਮ ਦੀ ਖਾਤਰ ਭੱਜਦਾ ਇਸ ਕਰਕੇ ਤੁਸੀਂ ਇਹਨੇ ਹੋਣਹਾਰ ਬਣੋ ਕਿ ਤੁਹਾਨੂੰ ਪਰਮਾਤਮਾ ਦਾਨ ਪੁੰਨ ਕਰਨ ਯੋਗੇ ਕਰ ਦਵੇ ਸਾਡੇ ਬਹੁਤ ਸਾਰੇ ਸਰਕਾਰ ਜੋ ਕਲਮ ਬੈਠੀਆਂ ਨੇ ਬੜਾ ਸੋਣਾ ਸੋਣਾ ਲੱਗਦਾ ਕੀ ਕੋਣ ਕਿਸੇ ਦਾ ਦਸ ਮਿੱਤਰਾਂ ਐਵੇਂ ਲੋਕ ਫਟਾਵਾ ਲਿੱਤੇ ਨੇ ਇਹ ਨਹੀਂ ਤਲੀ ਦੀ ਦੁਨੀਆ ਤੱਕ ਐ ਮੇਡੋ ਤੇ ਟੋਹਾ ਵਾ ਤੇ ਤੇ ਬੜਾ ਕਹਿੰਦੇ ਆ ਪ੍ਰਮਾਤਮਾ ਤਰ ਉੱਪਰ ਤੱਕ ਬੰਨਾ ਤੂੰ ਇਹਦੀ ਦੁਨੀਆ ਤੱਕ ਜਿਉਦਾ ਰਹੇ ਨਾ ਨਾ ਬਦਣੀ ਐ ਨਾ ਟਕਣੀ ਐ ਇਸ ਚੀਜ਼ ਨੂੰ ਬੜੇ ਨੇੜੇੋਂ ਦੇਖ ਲਿਆ ਕਰੋਨਾ ਦੇ ਵਿੱਚ ਬੱਚਿਆਂ ਨੇ ਆਪਣੇ ਮਾਪੇ ਪਿਆ ਬੈਡ ਬੋਡੀਆਂ ਦੀ ਚੰਗੀਆਂ ਜੇ ਉਸ ਦਿਨ ਨੂੰ ਯਾਦ ਕਰੋ ਜਿੰਨਾ ਮਾਪੇ ਪਾਣਾ ਪਿਆਰ ਕਰ ਹੁੰਦਾ ਬੱਦ ਤੋਂ ਬੱਦ ਕਰਿਆ ਕਰੋ ਦੁਨੀਆ ਦੇ ਇੱਕ ਤੋਂ ਤੇਰਥ ਸਭ ਤੋਂ ਵੱਡਾ ਉਹ ਹੈ ਮਾਪੇ ਦਾ ਤੇਰਥ ਆਪ ਆਪਣੇ ਮਾਪੇ ਦੇ ਨਾਲ ਜੋਰ ਦਾ ਟਾੜੀ ਪੋਦੇ ਕਹਿੰਦਾ ਕਰਦੇ ਹੋਏ ਇਹ ਮੇਰਾ ਜੰਤੇ ਮਰ ਜਾਂਦੀ ਏ ਇੱਕ ਗੱਲ ਦੱਸੀ ਖਾਰ ਲੈਗਾ ਕੱਲਾ ਮੇਰੇ ਨਹੀਂ ਮੇਰਾ ਪ੍ਰਭੂ ਉੱਠ ਉੱਠੇ ਆ ਜਾ ਯਾਰ ਆ ਜਾ ਪ੍ਰਭਾ ਲੱਭਦੇ ਨਹੀਂ ਹੈ ਪਰ ਪ੍ਰਭਾ ਦਾ ਸਾਸ ਹਰ ਸਾਹ ਦੇ ਨਾਲ ਹਰ ਕਦਮ ਦੇ ਨਾਲ ਨਾਲ ਹੋਣਾ ਕੋੜੀਆਂ ਜਿੱਥੇ ਵੀ ਹੋਵੇ ਪਰਿਵਾਰ ਨੂੰ ਖੁਸ਼ ਰੱਖੇ ਉਹਨਾਂ ਦੇ ਪਰਿਵਾਰ ਨੂੰ ਖੁਸ਼ ਰੱਖੇ ਸੋਜਦੇ ਚੈਨ ਦੇ ਰਹੀ 라이ਵ ਕਰ ਰਹਿਣਾ ਦਰਵਾਜ਼ਾ ਜਿਹੜੇ ਸਾਡਾ 뮤직 ਪਰਿਵਾਰ ਉਹਨਾਂ ਦਾ ਦਰਵਾਜ਼ਾ ਉਹ ਇੱਕ ਇੱਕ ਨੱਚਦੀ ਪੈਰ ਨਰਕਾ I'll at your